ਅੱਜ ਅਸੀਂ DIG ਦਫ਼ਤਰ ਦਾ ਘਿਰਾਓ ਕੀਤਾ ਗਿਆ ਜੀ। ਕਰਨ ਦਾ ਸਾਡਾ ਮੇਨ ਮਕਸਦ ਇਹ ਹੈਗਾ ਜੀ, ਇੱਕ ਕਲਰ ਚੈਨਲ ਦੇ ਉੱਪਰ ਮੇਗਾ ਬਰਸੇ ਸੀਰੀਅਲ ਚੱਲਦਾ ਪਿਆ, ਜਿਸ 'ਚ ਗੁਰੂ ਮਰਿਆਦਾ ਦਾ ਖੰਡਨ ਕੀਤਾ ਗਿਆ। ਜਿਨ੍ਹਾਂ ਵੱਲੋਂ ਖੰਡਨ ਕੀਤਾ ਗਿਆ, ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਵੀ ਇਹ ਤੁਸੀਂ ਸਾਡੇ ਗੁਰੂ ਮਰਿਆਦਾ ਤੋਂ ਖੰਡਨ ਕਰਦੇ, ਤੁਹਾਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਤੇ ਅਸੀਂ ਓਨੀ ਦੇਰ ਤੱਕ ਇੱਥੋਂ ਨਹੀਂ ਉੱਠਾਂਗੇ ਜਿੰਨੀ ਦੇਰ ਤੱਕ ਸਾਨੂੰ FIR ਦੀ ਕਾਪੀ ਨਹੀਂ ਮਿਲੇਗੀ। ਮੁੱਦਾ ਸਾਡਾ ਹੋਰ ਮਜੀਠੇ ਥਾਣੇ ਦਾ, ਜਿਸ 'ਚ ਸਾਡੇ ਰਾਜਨ ਸਿੰਘ ਦੀ ਵਿਲਨ ਮਸੀਹ ਵੱਲੋਂ ਮਾਲਾ ਤੋੜੀ ਗਈ ਹੈ, ਔਰ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ DIG ਦਫ਼ਤਰ ਦਾ ਘਿਰਾਓ ਕੀਤਾ ਗਿਆ ਜੀ। ਘਿਰਾਓ ਕਰਨ ਦਾ ਸਾਡਾ ਮੇਨ ਮਕਸਦ ਇਹ ਹੈਗਾ ਜੀ, ਇੱਕ ਕਲਰ ਚੈਨਲ ਦੇ ਉੱਪਰ ਮੇਗਾ ਬਰਸੇ ਸੀਰੀਅਲ ਚੱਲਦਾ ਪਿਆ, ਜਿਸ 'ਚ ਗੁਰੂ ਮਰਿਆਦਾ ਦਾ ਖੰਡਨ ਕੀਤਾ ਗਿਆ। ਜਿਨ੍ਹਾਂ ਵੱਲੋਂ ਖੰਡਨ ਕੀਤਾ ਗਿਆ, ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਵੀ ਇਹ ਤੁਸੀਂ ਸਾਡੇ ਗੁਰੂ ਮਰਿਆਦਾ ਤੋਂ ਖੰਡਨ ਕਰਦੇ, ਤੁਹਾਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਤੇ ਅਸੀਂ ਓਨੀ ਦੇਰ ਤੱਕ ਇੱਥੋਂ ਨਹੀਂ ਉੱਠਾਂਗੇ ਜਿੰਨੀ ਦੇਰ ਤੱਕ ਸਾਨੂੰ FIR ਦੀ ਕਾਪੀ ਨਹੀਂ ਮਿਲੇਗੀ। ਇੱਕ ਮੁੱਦਾ ਸਾਡਾ ਹੋਰ ਮਜੀਠੇ ਥਾਣੇ ਦਾ, ਜਿਸ 'ਚ ਸਾਡੇ ਰਾਜਨ ਸਿੰਘ ਦੀ ਵਿਲਨ ਮਸੀਹ ਵੱਲੋਂ ਮਾਲਾ ਤੋੜੀ ਗਈ ਹੈ, ਔਰ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੁਰੰਤ ਤੋਂ ਤੁਰੰਤ। ਜਿੰਨੇ ਤੱਕ ਸਾਨੂੰ ਉਹ ਵੀ ਪਰਚੇ ਦੀ FIR ਦੀ ਕਾਪੀ ਨਹੀਂ ਮਿਲਦੀ, ਉਨੇ ਤੱਕ ਅਸੀਂ ਇੱਥੋਂ ਨਹੀਂ ਉੱਠਾਂਗੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਆਪਣਾ ਨਾਮ ਦੱਸ ਕੇ, ਜਥੇਬੰਦੀ ਨਾਮ ਦੱਸ ਕੇ ਜਿਹੜਾ ਤੁਹਾਡਾ ਧਰਨਾ ਲਗਾਇਆ ਗਿਆ, ਇਹਦੇ ਬਾਰੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਲੱਕੀ ਵਾਲ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਬਾਬਾ ਸਨੀ ਨਾਥ ਜੀ, ਬਾਬਾ ਹਰਪ੍ਰੀਤ ਸਿੰਘ ਖਾਲਸਾ ਜੀ। ਅੱਜ ਅਸੀਂ ਜਥੇਬੰਦੀ ਵੱਲੋਂ DIG border range ਸਾਹਿਬ ਦਾ ਘਿਰਾਵ ਕੀਤਾ ਗਿਆ ਵਾ। ਔਰ 'ਚ ਕੁਝ ਸਾਡੇ ਸਮਾਜ ਦੇ ਨਾਲ ਔਰ ਕੁਝ ਧਾਰਮਿਕ ਮਸਲੇ ਸੀਗੇ ਜਿਹੜੇ ਕਾਫੀ ਸਮੇਂ ਤੋਂ ਪੈਂਡਿੰਗ ਸੀਗੇ, ਜਿਹਦੇ ਵਿੱਚ ਦੋ ਮੁੱਖ ਮਸਲੇ ਆ ਜਿਹੜੀ ਧਾਰਮਿਕ ਜਿਹੜੇ ਆ। ਇੱਕ ਤੇ ਮੇਨ ਜਿਹੜਾ ਜੀ ਮੇਗਾ ਬਰਸੇ ਸੀਰੀਅਲ ਕਲਰ ਚੈਨਲ ਤੇ ਆ ਰਿਹਾ ਵਾ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਕੀਤੀ ਗਈ ਹੈ, ਨਕਲੀ ਗੁਰਦੁਆਰਾ ਸਾਹਿਬ ਦਾ ਸੈੱਟ ਲਾਇਆ ਗਿਆ ਵਾ ਔਰ ਨਕਲੀ ਆਨੰਦ ਕਾਰਜ ਕੀਤੇ ਗਏ ਆ। ਜਿੱਦਾਂ ਆਪਾਂ ਸਾਰੇ ਜਾਣਦੇ ਆ ਜੀ ਕਿ SGPC ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਕਿ ਨਕਲੀ ਗੁਰਦੁਆਰਾ ਸੈਟਅਪ ਜਿਹੜਾ ਨਹੀਂ ਲਗਾਇਆ ਜਾਏਗਾ ਕਿਸੇ ਵੀ ਫਿਲਮ 'ਚ ਜਾਂ TV serial ਦੇ ਵਿੱਚ। ਉਸ ਦੇ ਬਾਵਜੂਦ ਵੀ ਉਹਨਾਂ ਨੇ ਗੁਰਮਤਿ ਮਰਿਆਦਾ ਦਾ ਜਿਹੜਾ ਉਲੰਘਣ ਕੀਤਾ ਵਾ। ਉਸ ਤੋਂ ਬਾਅਦ ਜਿਹੜਾ ਦੂਸਰਾ ਮਸਲਾ ਵਾ, ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਿਹੜੀ ਇੱਕ ਮਾਲਾ ਤੋੜੀ ਗਈ ਆ ਵਿਲੀਅਮ ਮਸੀਹ ਵੱਲੋਂ, ਜੋ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਸਾਡਾ ਵਰਕਰ ਆ ਰਾਜਨ ਸਿੰਘ, ਔਰ ਨਾਲ ਉਹਨੇ ਕੁੱਟਮਾਰ ਕੀਤੀ ਹੈ, ਉਹਦੀ ਮਾਲਾ ਤੋੜੀ ਹੈ। ਸੋ ਇਸ ਜਿਹੜੀ ਇਹ ਜਿਹੜੇ ਮਸਲੇ ਸੀਗੇ ਜਿਹੜੇ, ਇਸ ਤੋਂ ਇਲਾਵਾ SC ST ਦੇ ਵੀ ਮਸਲੇ ਸੀਗੇ ਜਿਹੜੇ ਕਾਫੀ ਸਮੇਂ ਤੋਂ ਪੈਂਡਿੰਗ ਪਏ ਆ ਦਿਹਾਤੀ 'ਚ, ਜ਼ਿਲ੍ਹੇ 'ਚ, ਦੋਨੇ 'ਚ।
ਸੋ ਇਸ ਸੰਬੰਧ ਵਿੱਚ ਕਈ ਵਾਰ ਜਿਹੜਾ ਵਾ ਸੀਨੀਅਰ ਅਫਸਰ ਸਾਹਿਬਾਨ ਨੂੰ ਜਾਣੂ ਵੀ ਕਰਵਾਇਆ ਗਿਆ ਵਾ, ਦਰਖਾਸਤਾਂ ਵੀ ਦਿੱਤੀਆਂ ਗਈਆਂ ਸੀਗੀਆਂ, ਪਰ ਕੋਈ ਵੀ ਜਿਹੜੀ ਕਾਰਵਾਈ ਜਿਹੜੀ ਆ ਅਮਲੀ ਜਾਮੇ ਵਿੱਚ ਨਹੀਂ ਲਿਆਂਦੀ ਗਈ ਸੀਗੀ। ਸੋ ਇਸ ਰੋਸ ਵਜੋਂ ਅੱਜ ਵਾਲਮੀਕੀ ਸਮਾਜ ਦੀ ਜਥੇਬੰਦੀਆਂ ਵੱਲੋਂ ਔਰ ਮਜ਼੍ਹਬੀ ਸਿੱਖ ਸਮਾਜ ਦੀ ਜਥੇਬੰਦੀਆਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਵਾ ਔਰ ਉਹਨਾਂ ਤੱਕ ਜਾਰੀ ਰਹੇਗਾ ਜਿੰਨਾ ਚਿਰ ਜਿਹੜਾ ਸਾਨੂੰ FIR ਦੀ ਕਾਪੀ ਜਿਹੜੀ ਨਹੀਂ ਮਿਲੇਗੀ।
ਤਾਂ ਤੁਹਾਨੂੰ ਕੀ ਲੱਗਦਾ, ਤੁਹਾਨੂੰ ਕੋਈ ਵੀ ਕਾਰਵਾਈ ਕਰਾਉਂਦਾ ਹੋਵੇ ਸੜਕਾਂ ਤੇ ਉਤਰਨਾ ਪੈਂਦਾ, ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਇਹ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਢਿੱਲੀ ਕੋਈ ਕਾਰਗੁਜ਼ਾਰੀ ਰਹਿੰਦੀ ਹੈ ਹਰ ਵਾਰੀ, ਕਿਉਂਕਿ ਹਰ ਵਾਰੀ ਸਾਨੂੰ ਹੀ ਸੜਕਾਂ 'ਤੇ ਉਤਰ ਕੇ ਆ ਕੇ ਆਉਣਾ ਪੈਂਦਾ ਵਾ, ਕਿਉਂਕਿ ਜਦੋਂ ਕਿਸੇ ਨੂੰ ਨਿਆਂ ਨਹੀਂ ਮਿਲਦਾ ਉਦੋਂ ਵੀ ਲੋਕ ਹੀ ਪਰੇਸ਼ਾਨ ਹੁੰਦੇ ਆ, ਜਦੋਂ ਨਿਆਂ ਲੈਣ ਲਈ ਸੜਕਾਂ 'ਤੇ ਸਾਨੂੰ ਉਤਰਨਾ ਪੈਂਦਾ ਉਦੋਂ ਵੀ ਲੋਕ ਪਰੇਸ਼ਾਨ ਹੁੰਦੇ। ਤੁਸੀਂ ਦੇਖ ਸਕਦੇ ਪਿੱਛੇ ਕਿੰਨਾ ਵੱਡਾ ਜਾਮ ਲੱਗਾ ਪਿਆ ਵਾ। ਇਹ ਵੀ ਲੋਕ ਜਿਹੜੇ ਆਪਣੀ ਦਿਹਾੜੀ ਛੱਡ ਕੇ ਆਏ ਆ, ਅੱਜ ਧੁੱਪੇ ਸੜਦੇ ਪਏ ਆ, ਇਹ ਵੀ ਨਿਆਂ ਦੀ ਆਸ ਨਾਲ ਹੀ ਆਏ ਆ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਨਿਆਂ ਮਿਲੂਗਾ। ਹੁਣ ਦੇਖਣ ਵਾਲਾ ਜਿਹੜੇ ਵਿਸ਼ੇ ਆ ਕਿ ਪ੍ਰਸ਼ਾਸਨ ਸਾਨੂੰ ਕੀ ਨਿਆਂ ਦਿੰਦਾ ਵਾ। ਬਾਕੀ ਜਿਹੜੀ ਸੰਗਤ ਆ ਜਿਹੜੀ ਉਹਨਾਂ ਚੱਕਰ ਹੀ ਬੈਠੀ ਰਹੇਗੀ ਜਿੰਨਾ ਚਿਰ ਸਾਨੂੰ FIR ਦੀ ਕਾਪੀ ਜਿਹੜੀ ਨਹੀਂ ਦਿੱਤੀ ਜਾਂਦੀ।
ਡਿਪਟੀ ਸਾਹਿਬ ਮੌਕੇ ਤੇ ਆਏ, ਇਹਨਾਂ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਸਰ?
ਡਿਪਟੀ ਸਰ ਇਹ ਆਏ ਜੇ, ACP north ਸਾਹਿਬ ਆਏ ਆ ਵਿਜੇ ਕੁਮਾਰ ਜੀ, ਉਹਨਾਂ ਵੱਲੋਂ ਸਾਨੂੰ ਆਸ਼ਵਾਸਨ ਦਿੱਤਾ ਗਿਆ ਵਾ, ਪਰ ਜਿਹੜਾ ਮੇਨ ਸਾਡਾ ਇੱਕ ਜਿਹੜੀ FIR ਆ ਜਿਹੜੀ ਕਾਪੀ ਆ ਮਜੀਠੇ ਦੀ, ਉਹ ਸਾਨੂੰ ਚਾਹੀਦੀ ਆ, ਕਿਉਂਕਿ ਉਹਦੇ ਬਿਆਨ ਹੋ ਗਏ ਆ, ਸਾਰੀ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਕੰਪਲੀਟ ਹੋ ਚੁੱਕੀ ਆ। ਸੋ ਅਸੀਂ ਚਾਹੁੰਦੇ ਹਾਂ ਕਿ ਉਹਦੀ ਸਾਨੂੰ ਜਿਹੜੀ FIR ਦਿੱਤੀ ਜਾਵੇ, ਤਾਂ ਫਿਰ ਜਾ ਕੇ ਜਿਹੜਾ ਵਾ ਸੰਗਤ ਜਿਹੜਾ ਰੋਸ ਜਿਹੜਾ ਸ਼ਾਂਤ ਹੋਏਗਾ, ਉਸ ਤੋਂ ਬਾਅਦ ਜਿਹੜਾ ਧਰਨਾ ਜਿਹੜਾ ਸਥਗਿਤ ਕੀਤਾ ਜਾਊਗਾ।
ਵਾਲਮੀਕੀ ਸਮਾਜ ਦੇ ਸਿੱਖ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ, ਕੀ ਸਰ ਸਾਰਾ ਮਾਮਲਾ?
ਹਾਂਜੀ, ਇਹ ਧਰਨਾ ਲੱਗਿਆ ਹੋਇਆ ਜੀ, ਤੁਹਾਡੇ ਸਾਹਮਣੇ ਹੀ ਆ। ਬਾਕੀ ਇਹਨਾਂ ਨਾਲ ਗੱਲਬਾਤ ਚੱਲ ਰਹੀ ਆ, ਇਹਨਾਂ ਦੇ ਜਿਹੜੇ ਮਸਲੇ ਸੁਣਾ ਉਹਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ ਜੀ।
ਕਿਸ ਮਸਲੇ 'ਚ ਲਾਇਆ ਸਰ ਇਹਨਾਂ ਨੇ ਧਰਨਾ?
ਕੋਈ ਦਰਖਾਸਤ ਤੇ ਕਾਰਵਾਈ ਨਹੀਂ ਹੋਈ ਕਹਿੰਦੇ ਜੀ, ਉਹਦੇ ਸੰਬੰਧ ਚ ਲਾਇਆ।
ਅੱਛਾ ਜੀ। ਕੁਛ ਇੱਕ ਕੋਈ ਧਾਰਾਵਾਹਿਕ ਆ ਰਿਹਾ ਕੋਈ, ਉਹਦੇ 'ਚ ਦੱਸੇ ਇਹਨਾਂ ਵੱਲੋਂ ਸੀਰੀਅਲ 'ਚ।
ਕੋਈ ਸੀਰੀਅਲ ਦੇ ਵਿੱਚ ਵੀ, ਕੋਈ ਸੀਰੀਅਲ ਆ ਰਿਹਾ, ਉਹਦੇ ਵਿੱਚ ਵੀ ਕੋਈ।
ਉਹਦੀ ਕਾਰਵਾਈ ਚੱਲ ਰਹੀ ਜੀ ਸਾਈਬਰ ਕ੍ਰਾਈਮ 'ਚ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ।
ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜਿਹੜੀ ਇਹਨਾਂ ਦਾ ਮੁੱਦਾ ਚੁੱਕਿਆ ਗਿਆ, ਉਹਦੇ ਬਾਰੇ ਕਹਿਣਾ
ਮੈਂ ਤੁਹਾਨੂੰ ਦੱਸਿਆ ਜੀ, ਉਹਦੀ ਕਾਰਵਾਈ ਉਹ ਕਰ ਰਹੇ ਨੇ ਜੀ, ਸਾਈਬਰ ਨੂੰ ਕੋਈ ਦਰਖਾਸਤ ਦਿੱਤੀ ਆ, ਤੁਹਾਡੇ ਸਾਹਮਣੇ ਹੀ ਦੱਸ ਰਹੇ ਨੇ ਉਹ।
ਤਾਂ ਕੀ ਕਾਰਵਾਈ ਕੀਤੀ ਜਾ ਰਹੀ ਸਰ ਉਹਨਾਂ ਨੂੰ?
ਸਰ, ਇੱਕ ਮਜੀਠੀਆ
ਜੋ ਕਾਰਵਾਈ ਬਣਦੀ ਹੋਊਗੀ ਕਰਾਂਗੇ ਜੀ, ਉਹ ਤਾਂ ਕਾਨੂੰਨਨ ਕਾਰਵਾਈ ਹੋਣੀ ਹੋਈ ਆ।
ਇੱਕ ਸਰ ਮਜੀਠੇ ਦੇ ਵੀ ਕਹਿ ਰਹੇ, ਮਜੀਠੇ ਦੇ ਨੌਜਵਾਨ ਸੀ ਕੋਈ।
ਉਹ ਗਏ ਆ ਜੀ ਅੰਦਰ, ਰੀਡਰ ਸਾਹਿਬ ਨਾਲ ਗੱਲ ਕਰਨ, DI ਸਾਹਿਬ ਖੁਦ ਹੈ ਨਹੀਂ।
ਸਰ, ਇਹਨੂੰ ਆਸ਼ਵਾਸਨ ਦਵਾਇਆ ਗਿਆ ਜੀ ਤੁਹਾਡੇ ਵੱਲੋਂ?
ਹਾਂਜੀ।
ਆਸ਼ਵਾਸਨ ਦਵਾਇਆ ਗਿਆ ਜੀ?
ਹਾਂ, ਤੁਸੀਂ ਵੀ ਦਵਾਓ, ਅਸੀਂ ਵੀ ਦਵਾ ਰਹੇ ਹਾਂ ਜੀ ਇਹਨੂੰ।